Waheguru ji ਕਾ khalsa, waheguru ਜੀ ਕੀ ਫਤਿਹ। ਅਸੀਂ ਕਿਉਂਕਿ ਬੰਬੇ 'ਚ ਜੰਮੇ ਪਲੇ ਆ ਤੇ ਸਾਡੇ ਇਰਦ ਗਿਰਦ ਨਾਨ sikh ਜ਼ਿਆਦਾ ਹੈਗੇ ਨੇ, ਠੀਕ ਹੈ, ਗੁਜਰਾਤੀ, ਮਰਾਠੀ, ਸਾਊਥ ਇੰਡੀਅਨ, ਕ੍ਰਿਸਚਨ, ਤੇ ਇਹ ਸਾਡੇ ਇਰਦ ਗਿਰਦ ਜ਼ਿਆਦਾ ਸੀਗੇ। ਉਹਨਾਂ ਦੇ ਵਿੱਚ ਉਹਨਾਂ ਦਾ ਪ੍ਰਭਾਵ ਸਾਡੇ ਤੇ ਹਮੇਸ਼ਾ ਰਿਹਾ, ਪਰ ਬਾਬੇ ਦੀ ਕਿਰਪਾ ਰਹੀ ਕਿ ਸਿੱਖੀ ਛੁੱਟੀ ਨਹੀਂ, ਯਾਨੀ ਕੇਸਾ ਧਾਰੀ ਰਹੇ ਅਸੀਂ, ਸਿੱਖੀ ਜਾਮਾ, ਸਿੱਖੀ ਪਹਿਰਾਵਾ, ਸਿੱਖੀ ਖਾਣਾ ਪੀਣਾ, ਇਹ ਤਾਂ ਸਾਰਾ ਰਿਹਾ, ਪਰ Gurbani 'ਚ ਅਸੀਂ ਖਾਸ ਕੁਝ ਜੁੜੇ ਨਹੀਂ। ਗੁਰਦੁਆਰੇ ਵੀ ਜਾਈਦਾ ਸੀ ਪਰ ਲੰਗਰ ਵੱਲ ਰਹੀਦਾ ਸੀ, ਜਿਹੜੇ ਲੰਗਰ ਦੀ ਸੇਵਾ ਕਰੀਦੀ ਸੀ, ਤੇ ਗਿਆਨ ਨਾਲ ਕੁਝ ਜ਼ਿਆਦਾ ਸਾਡਾ ਤਾਲਮੇਲ ਨਹੀਂ ਸੀਗਾ। ਬਚਪਨ ਤੋਂ ਮੈਂ ਡਰਾਇੰਗ ਬਹੁਤ ਵਧੀਆ ਕਰਦਾ ਸੀ, ਡਿਜ਼ਾਈਨ ਬਹੁਤ ਵਧੀਆ ਬਣਾਉਂਦਾ ਸੀ, ਤੇ ਇਸ ਕਰਕੇ ਗਰੁੱਪ 'ਚ ਜਦ ਅਸੀਂ ਹੁੰਦੇ, ਸਾਡੇ ਦੋਸਤਾਂ ਯਾਰਾਂ ਦੇ ਗਰੁੱਪ 'ਚ ਹੁੰਦੇ ਸੀ, ਤਾਂ ਮੈਂ ਹਰ ਕਿਸਮ ਦੇ ਡਰਾਇੰਗ ਬਣਾਉਂਦਾ ਸੀ। ਤੇ ਬੰਬੇ ਵਿੱਚ ਗਣਪਤੀ, ਗਣੇਸ਼, ਇਹ ਜਿਹੜਾ ਫੈਸਟੀਵਲ ਹੈਗਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਸੀਗਾ, ਹਾਲੇ ਵੀ ਮਨਾਇਆ ਜਾਂਦਾ ਆ। ਤੇ ਅਸੀਂ ਸਾਡਾ ਗਰੁੱਪ ਜਿਹੜਾ ਆ, ਸਾਡੀ ਕਲੋਨੀ ਦੀ ਗਣਪਤੀ ਜਿਹੜੀ ਹੁੰਦੀ ਸੀ ਸਾਰਵਜਨਿਕ, ਜਿਹਨੂੰ ਕਹਿੰਦੇ ਸੀ ਪਬਲਿਕ, ਪਬਲਿਕ ਦੀ ਗਣੇਸ਼ ਫੈਸਟੀਵਲ ਜਿਹੜਾ ਸੀ ਉਹ ਮਨਾਇਆ ਜਾਂਦਾ ਸੀਗਾ। ਤਾਂ ਉਹਦੇ ਵਿੱਚ ਮੈਂ ਉਹਦਾ ਡੈਕੋਰੇਸ਼ਨ ਜਿਹੜਾ ਹੁੰਦਾ ਸੀ ਉਹਦੇ ਲਈ ਡਿਜ਼ਾਈਨ ਕਰਦਾ ਸੀਗਾ। ਇਹ ਸਿਰਫ ਸੇਵਾ ਹੁੰਦੀ ਸੀ ਕਿਉਂਕਿ ਸਾਨੂੰ ਡਿਜ਼ਾਈਨ ਕਰਨ ਦਾ ਸ਼ੌਕ ਸੀਗਾ, ਤੇ ਮਿਲ ਰਲ ਕੇ ਅਸੀਂ ਸਾਰੇ ਦੋਸਤਾਂ ਯਾਰਾਂ ਨੇ ਉਹ ਗਣੇਸ਼ ਫੈਸਟੀਵਲ ਮਨਾਈਦਾ ਸੀਗਾ। ਤੇ ਮੈਂ ਤਾਂ ਸਿਰਫ ਡੈਕੋਰੇਸ਼ਨ ਕਰਨ ਲਈ, ਯਾਨੀ ਡੈਕੋਰੇਸ਼ਨ ਦਾ ਡਿਜ਼ਾਈਨ ਬਣਾਉਂਦਾ ਸੀ। ਬਾਕੀ ਮੇਰਾ ਇੱਕ ਖਾਸ ਦੋਸਤ ਸੀਗਾ, ਉਹ ਚੀਜ਼ਾਂ ਜਮ੍ਹਾਂ ਕਰਕੇ ਉਹ ਡੈਕੋਰੇਸ਼ਨ ਪੂਰਾ ਕਰਦਾ ਸੀ, ਤੇ ਮੈਂ ਆਰਕੀਟੈਕਟ ਸੀਗਾ। ਇਹ ਕੋਈ ਗੱਲ ਨਹੀਂ ਸੀ ਕਿ ਹਾਂ ਵੀ ਮੇਰਾ ਬਹੁਤ ਪ੍ਰੇਮ ਸੀਗਾ ਉਹ ਫੈਸਟੀਵਲ ਨਾਲ, ਨਹੀਂ, ਇਹ ਤਾਂ ਸਾਰੇ ਸੰਗੀ ਸਾਥੀ ਦੀ ਤਾਂ ਅਸੀਂ ਕਰੀਦਾ ਸੀਗਾ। ਤੇ ਐਤਵਾਰ ਦਾ ਦਿਨ ਸੀਗਾ। ਐਤਵਾਰ ਨੂੰ ਬੰਬੇ ਦੇ ਤਕਰੀਬਨ ਤਕਰੀਬਨ ਹਰ ਗੁਰਦੁਆਰੇ 'ਚ ਸੰਗਤ ਜਮ੍ਹਾਂ ਹੁੰਦੀ ਆ ਤੇ ਲੰਗਰ ਹੁੰਦਾ ਹੈ, ਤੇ ਇੱਕ ਇਕੱਠ ਕਰਨ ਦਾ ਇੱਕ ਦਿਨ ਹੁੰਦਾ ਹੈ ਸੰਡੇ। ਤੇ ਉਹ ਸੰਡੇ ਸੀਗਾ ਜਿਸ ਦਿਨ ਮੈਂ ਡੈਕੋਰੇਸ਼ਨ ਵਾਸਤੇ ਕੁਝ ਸਮਾਨ, ਉਹ ਗਣੇਸ਼ ਫੈਸਟੀਵਲ ਦੇ ਸਮਾਨ ਲੈ ਕੇ ਜਾ ਰਿਹਾ ਸੀ। ਤਾਂ ਉਹਦੇ 'ਚ ਸਾਡੇ ਮਾਸੀ ਜੀ ਸਾਨੂੰ ਟੱਕਰ ਗਏ, ਜਿਹੜੇ ਕਿ ਗੁਰਦੁਆਰਿਓਂ ਆ ਰਹੇ ਸੀ। ਮਾਸੀ ਜੀ ਨੇ ਦੇਖਿਆ ਕਿ ਇਹ ਤਾਂ ਗਣੇਸ਼ ਦੇ ਡੈਕੋਰੇਸ਼ਨ ਵਾਸਤੇ ਜਾ ਰਿਹਾ ਆ, ਇਹ ਤਾਂ ਉਹ ਫੈਸਟੀਵਲ ਵਾਸਤੇ ਜਾ ਰਿਹਾ ਹੈ ਤੇ ਸੰਡੇ ਗੁਰਦੁਆਰੇ ਨਹੀਂ ਗਿਆ। ਉਹ ਮੇਰੇ ਦੋਸਤਾਂ ਸਾਹਮਣੇ ਹੀ ਸ਼ੁਰੂ ਹੋ ਗਏ, ਗੁੱਸਾ ਕਰਨਾ ਸ਼ੁਰੂ ਹੋ ਗਏ ਕਿ ਤੂੰ ਤਾਂ ਇੱਧਰ ਜਾ ਰਿਹਾ, ਤੂੰ ਤਾਂ ਉੱਧਰ ਜਾ ਰਿਹਾ, ਪਰ ਤੂੰ ਗੁਰਦੁਆਰੇ ਜਾਣ ਨੂੰ ਤੇਰੇ ਕੋਲ ਟਾਈਮ ਨਹੀਂ ਆ, ਗੁਰਦੁਆਰੇ ਜਾਣਾ ਚਾਹੀਦਾ। ਹੁਣ ਮੈਂ ਵੀ ਆਪਣੀ ਉਮਰ 'ਚ ਮੁੰਡਾ ਖੁੰਡਾ, ਮੈਨੂੰ ਬੜੀ ਬੇਇੱਜ਼ਤੀ ਮਹਿਸੂਸ ਹੋਈ ਮੇਰੇ ਦੋਸਤਾਂ ਸਾਹਮਣੇ, ਮੇਰੇ ਯਾਰਾਂ ਸਾਹਮਣੇ। ਮਾਸੀ ਨੇ ਇਹ ਗੱਲ ਬੋਲ ਦਿੱਤੀ, ਉਹਨਾਂ ਨੇ ਇਹ ਵੀ ਨਹੀਂ ਸੋਚਿਆ ਕਿ ਮੇਰੀ ਬੇਇੱਜ਼ਤੀ ਹੋ ਜਾਏਗੀ। ਤੇ ਮੈਂ ਵੀ ਜੋਸ਼ 'ਚ ਕਹਿਤਾ ਕਿ ਮੈਂ ਗੁਰੂ ਨਾਨਕ ਦੇ ਦਰ ਤੇ ਪੈਰ ਨਹੀਂ ਰੱਖਾਂਗਾ। ਵਾਕਈ ਮੈਂ ਕਿਹਾ ਕਿ ਮੈਂ ਗੁਰੂ ਨਾਨਕ ਦੇ ਦਰ ਤੇ ਪੈਰ ਨਹੀਂ ਰੱਖਾਂਗਾ। ਪਰ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਮੈਂ ਮੰਨਦਾ ਹਾਂ ਕਿ ਗੁਰੂ ਨਾਨਕ ਨੇ ਮੇਰੀ ਬਾਂਹ ਪਕੜੀ।
ਮੇਰੀ ਉਂਗਲ ਫੜ ਕੇ ਮੈਨੂੰ Gurbani ਤੱਕ ਲੈ ਕੇ ਆਇਆ, ਮੈਨੂੰ ਗੁਰਦੁਆਰੇ ਤੱਕ ਪਹੁੰਚਾਇਆ, ਮੈਨੂੰ ਗੁਰਦੁਆਰੇ 'ਚ ਇੱਕ ਇੱਕ ਚੀਜ਼ ਸਮਝਾਉਣ ਦੀ ਸਾਰੀ ਕੋਸ਼ਿਸ਼ ਕੀਤੀ। ਸਿੱਖ ਮਤ, ਸਿੱਖ philosophy ਕੀ ਆ, ਉਹ ਦੱਸਣ ਦੀ ਹਰ ਪਾਸਿਓਂ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਮੈਨੂੰ ਬਖਸ਼ੀਸ਼ ਕੀਤੀ। ਮੈਂ ਉਹਨਾਂ ਦਾ ਧੰਨਵਾਦੀ ਹਾਂ। ਉਹਨਾਂ ਨੇ ਮੇਰੇ ਤੇ ਕਿਰਪਾ ਕੀਤੀ। ਇਹ ਕਿਰਪਾ ਸਾਰਿਆਂ ਤੇ ਹੀ ਹੋਵੇ। ਮੈਂ ਕਿਸੇ ਸ਼ਬਦ, ਕਿਸੇ ਰਾਗ ਤੇ ਗੱਲ ਨਹੀਂ ਕਰ ਸਕਾਂਗਾ, ਕਿਉਂਕਿ ਉਹ ਕਰਨ ਲਈ ਸਾਡੇ ਕੌਮ 'ਚ ਬੜੇ ਪੜ੍ਹੇ ਲਿਖੇ ਬੰਦੇ ਆ, ਉਹ ਸ਼ਬਦਾਂ ਦੀ ਵਿਆਖਿਆ ਚੰਗੀ ਤਰੀਕੇ ਕਰ ਸਕਦੇ। ਮੈਂ ਤਾਂ ਉਸ ਸਾਇੰਸ ਨੂੰ ਸਮਝਣ ਦੀ ਕੋਸ਼ਿਸ਼ ਕਰ ਰਿਹਾ ਹਾਂ ਕਿ ਸਿੱਖੀ ਬਣਾਈ ਕਿਉਂ ਗੁਰੂ ਸਾਹਿਬ ਨੇ, ਗੁਰੂ ਨਾਨਕ ਨੇ। ਮੈਨੂੰ ਉਹ ਸਮਝਾਉਣ ਲਈ ਉਹ ਆਪਣੇ ਕੋਲ ਲੈ ਕੇ ਆਇਆ, ਗੋਦ 'ਚ ਬਿਠਾਇਆ। ਜੇ ਮੈਨੂੰ ਬਿਠਾ ਸਕਦੇ ਆ ਤੇ ਤੁਹਾਨੂੰ ਵੀ ਬਿਠਾ ਸਕਦੇ ਆ। ਤੁਹਾਡਾ ਵੀ ਜਜ਼ਬਾ ਹੋਵੇ, ਉਹ ਤੁਹਾਨੂੰ ਵੀ ਉਂਗਲ ਫੜ ਕੇ ਲਈ ਆਉਣਗੇ। ਉਹ ਬਾਬਾ ਨਾਨਕ ਆ ਜਿਹੜਾ ਸਾਰਿਆਂ ਦਾ ਮਾਂ ਪਿਓ ਹੈਗਾ। ਹਾਂਜੀ, ਸਭਨਾ ਦਾ ਮਾਂ ਪਿਓ ਆਪ ਤੇ ਸਾਡਾ ਮਾਂ ਪਿਓ ਤਾਂ ਗੁਰੂ ਨਾਨਕ ਹੀ ਹੈਗਾ ਨਾ। ਆਓ ਗੁਰੂ ਨਾਨਕ ਦੇ ਲੜ ਲੱਗੀਏ, ਉਹਨੂੰ ਪਿਆਰ ਕਰੀਏ ਤੇ ਉਹ ਸਾਨੂੰ ਮੁੜ ਕੇ ਬਹੁਤ ਸਾਰਾ ਪਿਆਰ ਕਰੇਗਾ। ਜੁੜੀਏ ਵਿਚਾਰ ਰਹੇ ਆਪਣੀ ਸਮਝ ਲਈ। Waheguru ji ਕਾ khalsa, waheguru ਜੀ ਕੀ ਫਤਿਹ। ਫਤਿਹ।